ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ, ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ, ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਹਦਾ ਤੁਹਾਨੂੰ ਪਤਾ ਹੈ ਦਾ ਵਿੱਚ ਵਰਡ ਨੂੰ ਯੂਜ਼ ਕੀਤਾ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਦੋ ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ, ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ, ਇਹ ਇਸਾਈ ਭਾਈਚਾਰਾ ਸੜਕਾਂ ਤੇ ਉਤਰੇਗਾ।
ਇਹਨਾਂ ਨੇ ਬਾਈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ।
BollywoodRapper Badshah ਦੇ ਖਿਲਾਫ ਹੋਇਆ ਈਸਾਈ ਭਾਈਚਾਰਾ, SSP ਨੂੰ ਦਿੱਤੀ ਸ਼ਿਕਾਇਤ। ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਬਾਲੀਵੁੱਡ ਰੈਪਰ ਬਾਦਸ਼ਾਹ ਦਾ ਇੱਕ ਨਵਾਂ ਗੀਤ ਆਇਆ ਵੈਲਵਟ ਫਲੋ, ਜਿਸ ਗਾਣੇ ਦੇ ਵਿੱਚ ਬਾਦਸ਼ਾਹ ਦੇ ਵੱਲੋਂ ਕਿਹਾ ਗਿਆ ਘਰ ਲੱਗੇ ਚਰਚ ਤੇ ਬਾਈਬਲ ਨੂੰ ਉਸਨੇ ਪਾਸਪੋਰਟ ਕਿਹਾ ਹੈ। ਤਾਂ ਜਿਸ ਤੋਂ ਬਾਅਦ ਹੁਣ ਈਸਾਈ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ ਇਸ ਗਾਣੇ ਨੂੰ ਲੈ ਕੇ, ਤੇ ਅੱਜ ਬਾਦਸ਼ਾਹ ਦੇ ਖਿਲਾਫ SSP ਨੂੰ ਸ਼ਿਕਾਇਤ ਦਿੱਤੀ ਹੈ ਈਸਾਈ ਭਾਈਚਾਰੇ ਨੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਤੇ ਉਹਨਾਂ ਦੀ ਟੀਮ ਦੇ ਵੱਲੋਂ ਅੱਜ ਬਾਦਸ਼ਾਹ ਦੇ ਖਿਲਾਫ ਸ਼ਿਕਾਇਤ ਦਿੱਤੀ SSP ਨੂੰ, ਤੇ ਉਹਨਾਂ ਨੇ ਕਿਹਾ ਕਿ ਜੇਕਰ ਬਾਦਸ਼ਾਹ ਦੇ ਉੱਪਰ ਕਾਰਵਾਈ ਨਾ ਹੋਈ, ਪਰਚਾ ਨਾ ਹੋਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਦਰਸ਼ਨ ਕਰਨਗੇ, ਰੋਡ ਜਾਮ ਕਰਨਗੇ। ਤੁਹਾਨੂੰ ਦੱਸਦੇ ਕਿ ਇਸ ਤੋਂ ਪਹਿਲਾਂ ਵੀ ਸਨੀ ਦਿਓਲ ਦੀ ਫਿਲਮ ਆਈ ਸੀ, ਉਸ ਤੇ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਸੀ ਸਨੀ ਦਿਓਲ ਤੇ ਰਣਦੀਪ ਹੁੱਡਾ ਤੇ ਤੇ ਪੂਰੀ ਕਾਸਟ ਤੇ ਪਰਚਾ ਦਰਜ ਕੀਤਾ ਸੀ। ਤੇ ਹੁਣ ਬਾਦਸ਼ਾਹ ਦੇ ਵੱਲੋਂ ਇੱਕ ਅਸ਼ਲੀਲ ਸ਼ਬਦਾਂ ਦੇ ਨਾਲ ਭਰਿਆ ਹੋਇਆ ਗੀਤ ਗਾਇਆ ਹੈ, ਤਾਂ ਜਿਸ ਤੋਂ ਬਾਅਦ ਅੱਜ ਈਸਾਈ ਭਾਈਚਾਰੇ ਨੇ ਉਸ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ SSP ਨੂੰ।
ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ, ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ, ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਹਦਾ ਤੁਹਾਨੂੰ ਪਤਾ ਹੈ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਉਸ ਰੈਪਰ ਨੇ, ਜਿਹਦੇ ਵਿੱਚ ਇਸਾਈ ਕਮਿਊਨਿਟੀ ਨੇ ਔਰ ਕ੍ਰਿਸਚੀਅਨ ਕਮਿਊਨਿਟੀ ਨੇ ਇਹ ਹੁਣ ਵਿ- ਆਪਣੇ ਹਿਰਦੇ ਵਲੂੰਧਰੇ ਗਏ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਦੋ ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ, ਇਹ ਇਸਾਈ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ।
ਇਹਨਾਂ ਨੇ ਬਾਈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਕਰਕੇ ਇੱਕ ਲਫ਼ਜ਼ ਜਿਹੜਾ ਵਾ ਬੋਲਿਆ ਜਾਂਦਾ ਹੈ, ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ। ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਆ ਔਰ ਕਾਨੂੰਨ ਦੇ ਅਗਾੜੀ ਮੰਗ ਰੱਖੀ ਆ ਕਿ ਦੋ ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕੱਟਿਆ ਜਾਵੇ। ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ, ਨੈਸ਼ਨਲ ਜਤਿੰਦਰ ਮਸੀਹ ਪ੍ਰ- ਗੌਰਵ ਜੀ, ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ।
ਮੁਰਦਾਬਾਦ, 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 ਹਾਲੇਲੂਇਆ, ਹਾਲੇਲੂਇਆ।